ਬਈ ਆਹ ਗਾਣਾ ਹਰੇਕ ਨੇ ਸੁਣਿਆ ਵੀ ਥੱਪੜ ਮਾਰ ਕੇ ਅੜਬ ਪੰਜਾਬੀ ਅਸਲਾ ਖੋਹ ਲੈਂਦਾ ਹੈ। ਦਰਅਸਲ ਇਹ ਹੋਇਆ ਕੀ ਸੀ, ਪੰਦਰਾਂ ਜੂਨ ਦੋ ਹਜ਼ਾਰ ਵੀਹ ਨੂੰ ਲਦਾਖ ਚਾਈਨਾ ਬਾਰਡਰ ਤੇ ਇੰਡੀਆ ਤੇ ਚਾਈਨਾ ਦੀ ਜਿਹੜੀ ਜੰਗ ਹੁੰਦੀ ਹੈ, ਉਸ ਦੇ ਵਿੱਚ ਸਾਡੇ ਪੰਜਾਬ ਦਾ ਸ਼ੇਰ ਗੁਰਤੇਜ ਸਿੰਘ ਦੀ ਬਹਾਦਰੀ ਦਾ ਕਿੱਸਾ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਗੁਰਤੇਜ ਸਿੰਘ ਨੂੰ ਚਾਈਨਾ ਦੇ ਚਾਰ ਸਿਪਾਹੀਆਂ ਨੇ ਉਸ ਵਕਤ ਘੇਰ ਲਿਆ ਸੀ ਅਤੇ ਗੁਰਤੇਜ ਕੋਲ ਇੱਕ ਕਿਰਪਾਨ ਤੇ ਕੁਝ ਡੰਡੇ ਹੀ ਰਹਿ ਗਏ ਸੀ ਅਤੇ ਗੁਰਤੇਜ ਸਿੰਘ ਇਹਨਾਂ ਹਥਿਆਰਾਂ ਦੇ ਨਾਲ ਬੜੀ ਬਹਾਦਰੀ ਦੇ ਨਾਲ ਲੜ ਰਿਹਾ ਸੀ ਅਤੇ ਇਸ ਦੌਰਾਨ ਗੁਰਤੇਜ ਸਿੰਘ ਉੱਪਰ ਚਾਰ ਚੀਨੀ ਇਕੱਠੇ ਹੀ ਹਮਲਾ ਕਰ ਦਿੰਦੇ ਨੇ। ਗੁਰਤੇਜ ਸਿੰਘ ਕੋਲ ਸਿਰਫ ਇੱਕ ਕਿਰਪਾਨ ਸੀ ਤੇ ਕੁਝ ਡੰਡੇ ਸੀ, ਅਸਲਾ ਉਹਨਾਂ ਕੋਲ ਮੁੱਕ ਚੁੱਕਾ ਸੀ। ਗੁਰਤੇਜ ਸਿੰਘ ਇਹਨਾਂ ਹਥਿਆਰਾਂ ਦੇ ਨਾਲ ਹੀ ਬੜੀ ਬਹਾਦਰੀ ਦੇ ਨਾਲ ਉਹਨਾਂ ਨਾਲ ਲੜ ਰਿਹਾ ਸੀ। ਗੁਰਤੇਜ ਸਿੰਘ ਨੇ ਇਹਨਾਂ ਹਥਿਆਰਾਂ ਨਾਲ ਹੀ ਉਹਨਾਂ ਚਾਰਾਂ ਚੀਨੀਆਂ ਦੇ ਪਰਖੱਚੇ ਉਡਾ ਦਿੱਤੇ ਅਤੇ ਚਾਰਾਂ ਚੀਨੀਆਂ ਨੂੰ ਮਾਰ ਗਿਰਾਇਆ ਅਤੇ ਉਹਨਾਂ ਨੂੰ ਪਹਾੜੀ ਦੇ ਥੱਲੇ ਸੁੱਟ ਦਿੱਤਾ। ਇਸ ਦੇ ਵਿੱਚ ਗੁਰਤੇਜ ਸਿੰਘ ਖੁਦ ਵੀ ਪਹਾੜੀ ਤੋਂ ਥੱਲੇ ਡਿੱਗ ਗਿਆ, ਪਰ ਗੁਰਤੇਜ ਸਿੰਘ ਦੀ ਕਿਸਮਤ ਚੰਗੀ ਸੀ ਕਿ ਗੁਰਤੇਜ ਸਿੰਘ ਇੱਕ ਵੱਡੇ ਪੱਥਰ ਦੇ ਨਾਲ ਟਕਰਾ ਗਿਆ ਅਤੇ ਉਸ ਦੀ ਜਾਨ ਬਚ ਗਈ। ਇਸ ਤੋਂ ਬਾਅਦ ਇੰਨਾ ਹੀ ਨਹੀਂ ਹੋਇਆ, ਇਸ ਤੋਂ ਬਾਅਦ ਸੱਤ ਹੋਰ ਚੀਨੀ ਫੌਜੀਆਂ ਨੇ ਗੁਰਤੇਜ ਸਿੰਘ ਉੱਪਰ ਹਮਲਾ ਕਰ ਦਿੱਤਾ। ਇਹ ਲੜਾਈ ਬੜੀ ਖੂਨਖਾਰ ਹੋਈ। ਇਸ ਦੇ ਵਿੱਚ ਗੁਰਤੇਜ ਸਿੰਘ ਵੀ ਪੂਰੀ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਹੋ ਚੁੱਕਿਆ ਸੀ, ਪੂਰੀ ਪੂਰੇ ਸਰੀਰ ਦੇ ਵਿੱਚੋਂ ਖੂਨ ਵਗ ਰਿਹਾ ਸੀ, ਪਰ ਫਿਰ ਵੀ ਗੁਰਤੇਜ ਸਿੰਘ ਨੇ ਹਿੰਮਤ ਦੇ ਨਾਲ ਇਹਨਾਂ ਸੱਤਾਂ ਚੀਨੀਆਂ ਨੂੰ ਮਾਰ ਗਿਰਾਇਆ ਅਤੇ ਆਪਣੀ ਬਹਾਦਰੀ ਸਾਬਤ ਕਰ ਦਿੱਤੀ। ਆਖਰ ਨੂੰ ਹੋਇਆ ਇਹ ਕਿ ਇੱਕ ਚੀਨੀ ਨੇ ਗੁਰਤੇਜ ਸਿੰਘ ਦੀ ਪਿੱਠ ਤੇ ਹਮਲਾ ਕਰ ਦਿੱਤਾ। ਗੁਰਤੇਜ ਸਿੰਘ ਨੂੰ ਜਦ ਇਸ ਚੀਜ਼ ਦੀ ਭਣਕ ਲੱਗੀ ਤਾਂ ਉਸ ਉੱਪਰ ਇਹ ਹਮਲਾ ਹੋ ਚੁੱਕਿਆ ਸੀ, ਪਰ ਫਿਰ ਵੀ ਗੁਰਤੇਜ ਸਿੰਘ ਨੇ ਆਖਰੀ ਸਾਹ ਤੱਕ ਲੜਦਿਆਂ ਲੜਦਿਆਂ ਖੁਦ ਵੀ ਮਰ ਗਿਆ ਅਤੇ ਉਸ ਚੀਨੀ ਫੌਜੀ ਨੂੰ ਵੀ ਮਾਰ ਗਿਰਾਇਆ। ਗੁਰਤੇਜ ਸਿੰਘ ਦੀ ਇਸ ਬਹਾਦਰੀ ਦੇ ਲਈ ਸਰਕਾਰ ਵੱਲੋਂ ਉਹਨਾਂ ਨੂੰ ਵੀਰ ਚੱਕਰ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਜੇਕਰ ਤੁਹਾਨੂੰ ਗੁਰਤੇਜ ਸਿੰਘ ਦੀ ਇਹ ਵੀਡੀਓ ਵਧੀਆ ਲੱਗੀ ਅਤੇ ਗੁਰਤੇਜ ਸਿੰਘ ਦੀ ਇਹ ਸ਼ਹੀਦੀ ਬਾਰੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।